ਓ ਤੂੰ ਵੀ ਚੱਲ ਪੈ, ਵੀ ਨਹੀਂ ਸਾਲਾ ਚੱਲਦਾ। ਉਹ ਵੀ ਤੇ ਜਿਹੜਾ ਘੁੱਗ ਮੜੱਕਾ ਜਿਹਾ ਨਾ, ਉਹ ਕਹਿੰਦਾ ਸੀ ਲਾਈਟ 24 ਘੰਟੇ ਜਾਂਦੀ ਨਹੀਂ। ਲੱਗਦਾ ਉਹ ਸਾਡਾ ਘਰ ਆਪਣੀ ਡਾਇਰੀ 'ਚ ਲਿਖਣੋਂ ਹੀ ਭੁੱਲ ਗਿਆ, ਸਾਡੇ ਆਉਂਦੀ ਨਹੀਂ। ਇਹ ਮੱਖੀਆਂ ਤੰਗ ਕਰਦੀਆਂ ਬਾਈ, ਮਾਰੂੰਗਾ ਮੈਂ, ਮਾਰੂੰਗਾ ਮੈਂ। ਹਟ। ਤੇ ਜਾਈ ਮਾਰੂੰਗਾ ਮੈਂ ਸਾਲਿਆਂ ਨੂੰ, ਛੱਡਦਾ ਨਹੀਂ ਮੈਂ ਤੈਨੂੰ, ਮਾਰੂੰਗਾ ਮੈਂ।
ਓ ਦੁਰ ਫਿੱਟੇ ਮੂੰਹ ਤੇਰੇ। ਉਹ ਇੱਕ ਤਾਂ ਬਿਜਲੀ ਵਾਲਿਆਂ ਨੇ ਦੁਖੀ ਕੀਤਾ ਪਿਆ, ਇਹਨਾਂ ਦਾ ਸਾਈਂ ਮਰ ਗਿਆ, ਇਹ ਨਹੀਂ ਆਉਂਦੀ, ਉਤੋਂ ਜੀ ਤੂੰ ਮੈਨੂੰ ਦੁਖੀ ਕੀਤਾ ਹੋਇਆ।
ਹਾਂ, ਮੈਂ ਕੀ ਕਰਤਾ? ਗਾਲਾਂ ਕਿਉਂ ਕੱਢਦਾ? ਇੱਕ ਭਲਾ ਕਰੋ ਤੇ ਇੱਕ ਗਾਲਾਂ ਖਾਓ।
ਓਏ ਭਲਾ ਕੀ ਕਰਤਾ? ਮਸਾਂ ਮਸਾਂ ਮੇਰੀ ਅੱਖ ਲੱਗੀ ਸੀ, ਉੱਤੋਂ ਆ ਕੇ ਮੈਨੂੰ ਠਾਲਤਾ।
ਉਹ ਮੈਂ ਤਾਂ ਤੇਰੇ ਮੂੰਹ 'ਚ ਮੱਖੀ ਵੜਦੀ ਸੀ, ਉਹਨੂੰ ਮਾਰਿਆ, ਤੈਨੂੰ ਥੋੜੀ ਕੁਝ ਕਿਹਾ।
ਆ ਕਿਤੇ ਮੱਖੀ ਮਾਰਨੀ ਸੀ? ਜੇ ਮੱਖੀ ਮਾਰਨੀ ਸੀ ਨਾ, ਬਾਹਰੋਂ ਇੱਟ ਲਿਆ ਕੇ ਮਾਰ, ਫੇਰ ਮਰੂ ਮੱਖੀ ਤੇਰੀ। ਆਹ, ਵੱਡਾ।
ਚੱਲ ਠੀਕ ਆ, ਤੂੰ ਹੁਣ ਫਿਰ ਸੌਂ ਜਾ। ਹੁਣ ਸੌਂਦਾ ਕਿਉਂ ਨਹੀਂ? ਤੂੰ ਸੌਂ ਜਾ।
ਓਏ ਹੁਣ ਕਿੱਥੋਂ ਨੀਂਦ ਆਉਂਦੀ ਆ? ਐਵੇਂ ਠਾ ਕੇ ਰੱਖਤਾ ਕਿਸੇ ਪਾਗਲ ਕਿਸੇ ਥਾਂ ਦਾ।
ਹਾਂ, ਤੂੰ ਸੌਂਦਾ ਕਿਉਂ ਨਹੀਂ? ਅੱਖਾਂ ਬੰਦ ਕਰ ਲੈ, ਉਹ ਜ਼ਰੂਰ ਆਊਗੀ ਮੁੜ ਕੇ, ਫੇਰ ਆਊਗੀ।
ਉਹ ਕੌਣ ਆਊਗੀ ਮੁੜ ਕੇ? ਨਾਲੇ ਆ ਕੀ ਚੱਕੀ ਫਿਰਦਾ?
ਇੱਟ।
ਓਏ ਇਹ ਕੀ ਕਰਨੀ ਆ?
ਤੁਸੀਂ ਆਪ ਹੀ ਤਾਂ ਕਹਿੰਦੇ ਸੀਗੇ ਵੀ ਮੱਖੀ ਇੱਟ ਨਾਲ ਮਰੂਗੀ। ਉਹ ਮੱਖੀ ਆਊਗੀ ਤੇ ਤੁਹਾਡੇ ਫੇਰ ਮੂੰਹ ਤੇ ਬੈਠੂਗੀ ਤੇ ਮੈਂ ਉਹਨੂੰ ਇੱਟ ਨਾਲ ਮਾਰੂੰਗਾ।
ਹਾਏ ਓ ਰੱਬਾ। ਓਏ ਸਿੱਧਰਿਆ, ਜੇ ਇੱਟ ਮੇਰੇ ਮਾਰੇਗਾ ਤਾਂ ਇੱਟ ਮੇਰੇ ਹੀ ਲੱਗੂਗੀ।
ਤੁਸੀਂ ਆਪ ਹੀ ਤਾਂ ਕਹਿੰਦੇ ਹੁੰਨੇ ਹੋ, ਵੱਡਿਆਂ ਦਾ ਆਖਾ ਨਹੀਂ ਮੋੜੀਦਾ। ਜੇ ਗੱਲ ਮੰਨ ਲਓ ਤਾਂ ਵੀ ਗੁੱਸਾ ਕਰਦੇ ਨੇ, ਜੇ ਨਾ ਮੰਨੋ ਤਾਂ ਵੀ ਗੁੱਸਾ ਕਰਦੇ ਨੇ। ਮੈਂ ਕੀ ਕਰਾਂ?
ਹਾਏ ਓਏ, ਸ਼ੁਕਰ ਆ ਰੱਬਾ, ਇਹਨੇ ਪਹਿਲਾਂ ਨਹੀਂ ਇੱਟ ਚੱਕ ਲਈ, ਨਹੀਂ ਤਾਂ ਚਾੜ੍ਹ ਦੇਣਾ ਸੀ ਚੰਦ। ਵਾਕਈ ਸਿੱਧਰੇ ਬੰਦੇ ਦਾ ਵੀ ਕੋਈ ਹੱਲ ਨਹੀਂ।